ਜੰਨਤ ਵਿੱਚ ਦਾਖ਼ਲੇ ਤੋਂ ਪਹਿਲਾਂ ਜ਼ੁਲਮੋ-ਸਿਤਮ ਦਾ ਬਦਲਾ। ਸੈਯਦਨਾ ਅਬੂ ਸਈਦ ਖੁਦਰੀ ਰਜ਼ੀ ਅੱਲਾਹੁ ਤਾਲਾ ਅਨਹਾ ਤੋਂ ਰਿਵਾਇਤ ਹੈ, ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਨੇ ਫ਼ਰਮਾਇਆ, ਜਦੋਂ ਮੋਮਿਨਾਂ ਨੂੰ ਨਰਕ ਤੋਂ ਛੁਟਕਾਰਾ ਮਿਲ ਜਾਵੇਗਾ ਤਾਂ ਉਹਨਾਂ ਨੂੰ ਇੱਕ ਪੁਲ 'ਤੇ, ਜੋ ਸਵਰਗ ਅਤੇ ਨਰਕ ਦੇ ਵਿਚਕਾਰ ਹੋਵੇਗਾ, ਰੋਕ ਲਿਆ ਜਾਵੇਗਾ ਅਤੇ ਉੱਥੇ ਹੀ ਉਹਨਾਂ ਦੇ ਜ਼ੁਲਮੋ-ਸਿਤਮ ਦਾ ਬਦਲਾ ਦੇ ਦਿੱਤਾ ਜਾਵੇਗਾ, ਜੋ ਉਹ ਦੁਨੀਆ ਵਿੱਚ ਇਕੱਠੇ ਕਰਦੇ ਸਨ। ਫਿਰ ਜਦੋਂ ਪਾਕ-ਸਾਫ਼ ਹੋ ਜਾਣਗੇ ਤਾਂ ਉਹਨਾਂ ਨੂੰ ਜੰਨਤ ਵਿੱਚ ਦਾਖ਼ਲੇ ਦੀ ਆਗਿਆ ਦਿੱਤੀ ਜਾਵੇਗੀ। ਉਸ ਜ਼ਾਤ ਦੀ ਕਸਮ ਜਿਸ ਦੇ ਹੱਥ ਵਿੱਚ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਜਾਨ ਹੈ, ਉਹਨਾਂ ਵਿੱਚੋਂ ਹਰ ਵਿਅਕਤੀ ਆਪਣੇ ਜੰਨਤ ਦੇ ਘਰ ਨੂੰ ਆਪਣੇ ਦੁਨੀਆ ਦੇ ਘਰ ਤੋਂ ਵੀ ਬਿਹਤਰ ਤੌਰ 'ਤੇ ਪਹਿਚਾਨੇਗਾ। ਸਹੀਹ ਅਲ-ਬੁਖ਼ਾਰੀ 2440।